Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਜਨਤਾ ਨਗਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਇੱਕ ਬਾਸੂ ਨਾਮਦੇਵ ਦੇ ਘਰ ਦੇ ਵਿੱਚ ਇੱਕ ਲੜਾਈ ਝਗੜਾ ਹੋ ਰਿਹਾ ਸੀ, ਜਿਸ ਨੂੰ ਉਹਨਾਂ ਦੇ ਗੁਆਂਢੀ ਨੇ ਛਡਾਉਣ ਦੀ ਕੋਸ਼ਿਸ਼ ਕੀਤੀ ਅਤੇ ਮਾਮਲਾ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਵਾਸੂਦੇਵ ਅਤੇ ਉਸਦੇ ਭਤੀਜੇ ਨੇ ਤੈਸ਼ 'ਚ ਆ ਕੇ ਰੰਜਿਸ਼ ਖਾਂਦਿਆਂ ਗੁਆਂਢੀ ਤੇ ਹੀ ਮ- ਮੁੰਡਿਆਂ ਨੂੰ ਬੁਲਾ ਕੇ, ਗੁੰਡਾ ਅਨਸਰਾਂ ਨੂੰ ਬੁਲਾ ਕੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਵਿੱਚ ਉਹਨਾਂ ਦੇ ਘਰ ਦੀ ਕਾਫੀ ਭੰਨ ਤੋੜ ਕੀਤੀ ਗਈ। ਇਹ ਮਾਮਲਾ ਹੁਣ ਕਨਾਲ ਥਾਣੇ ਦੇ ਵਿੱਚ ਅੰਦਰ ਹੈ। ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ ਭੈਣ ਜੀ, ਕੀ ਇੱਥੇ ਕੀ ਮਾਮਲਾ ਕੀ ਹੈ ਇੱਥੋਂ ਦਾ?
ਸਰ, ਇੱਥੇ ਕੋਈ ਗੱਲ ਨਹੀਂ ਆ, ਮੰਦਿਰ ਬਣਾਇਆ ਜੀ।
ਜੀ।
ਤੇ ਇਹਦੇ ਪੋਤੇ ਦੇ ਨਾਲ ਲੜਦੇ ਸੀਗੇ।
ਅੱਛਾ ਜੀ।
ਇਹਨੂੰ ਮਾਰਦੇ ਕੁੱਟਦੇ ਸੀ ਵੀ ਤੂੰ ਮੰਦਿਰ ਕਿਉਂ ਬਣਾਇਆ, ਤੂੰ ਇੱਥੇ ਦੁਕਾਨਾਂ ਬਣਾ ਸਾਡੇ ਲਈ।
ਅੱਛਾ ਜੀ।
ਤੇ ਸਰ, ਅਸੀਂ ਸਾਰਿਆਂ ਨੇ ਦਾਨ ਪੁੰਨ ਕਰਕੇ, ਅਸੀਂ ਸਾਰਾ ਸਹਿਯੋਗ ਕਰਕੇ ਤਾਂ ਮੰਦਿਰ ਬਣਵਾਇਆ ਹੈ ਜੀ।
ਅੱਛਾ ਜੀ।
ਤੇ ਸਰ, ਇਹ ਇਹਦੀ ਮਾਂ ਨੂੰ ਆਪਣੀ ਨੂੰ ਮਾਰਦੇ ਸੀ, ਅਸੀਂ ਛੁਡਾ ਤਾ। ਆਹ ਕਸੂਰ ਹੈ ਸਰ ਸਾਡਾ ਬਸ।
ਠੀਕ। ਅੱਛਾ।
ਇੰਨੀ ਕਸੂਰ ਦੇ ਪਿੱਛੇ ਸਾਨੂੰ ਇਹਨਾਂ ਨੇ ਜੀਣਾ ਹਰਾਮ ਕੀਤਾ ਹੋਇਆ ਦੋ ਦਿਨ ਦਾ।
ਅੱਛਾ ਜੀ।
ਪਹਿਲੇ ਪੱਚੀ ਮੁੰਡੇ ਲਿਆਏ, ਉਦੋਂ ਸਾਡੇ ਮਾਰ ਕੇ ਸੱਟਾਂ ਗਏ। ਮੇਰੀ ਮੰਮੀ, ਮੇਰਾ ਭਰਾ ਦਾਖਲ ਹੈ ਸਰ।
ਅੱਛਾ ਜੀ।
ਹੁਣ ਇਹ ਫੇਰ ਮਾਰ ਕੇ ਗਏ ਸੱਟਾਂ ਸਾਡੇ। ਕੱਲ ਆਏ ਸੀ ਪੈਂਤੀ ਮੁੰਡੇ, ਅਸੀਂ ਸਾਰਾ ਟੱਬਰ ਹਸਪਤਾਲ 'ਚ ਸੀਗਾ।
ਜੀ।
ਤੇ ਇਹਨਾਂ ਨੇ ਫੇਰ ਸਾਡੇ ਉੱਤੇ ਕੱਲ ਪੈਂਤੀ ਮੁੰਡੇ ਲਿਆ ਕੇ ਵਾਰ ਕੀਤਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਸਾਡਾ ਬਹੁਤ ਨੁਕਸਾਨ ਹੋਇਆ ਸਰ। ਸਾਡੀ ਸਕੂਟਰੀ ਭੰਨ ਦਿੱਤੀ ਗਈ ਹੈ, ਕੁਰਸੀਆਂ, ਕੂਲਰ, ਸਾਰਾ ਕੁਝ ਭੰਨ ਦਿੱਤਾ ਗਿਆ ਸਰ।
ਅੱਛਾ, ਠੀਕ ਹੈ। ਰਾਤੀ ਪੁਲਿਸ ਵਾਲੇ ਆਏ ਕਿ ਨਹੀਂ ਆਏ?
ਹਾਂਜੀ, ਬਹੁਤ ਆਏ ਸੀ ਸਰ।
ਤੇ ਕੋਈ ਕਾਰਵਾਈ ਉਹਨਾਂ ਨੇ ਕੀਤੀ?
ਬਹੁਤ ਕਾਰਵਾਈ ਕੀਤੀ ਹੈ ਜੀ ਉਹਨਾਂ ਨੇ।
ਕੀ ਕਹਿੰਦੇ ਕੀ ਹੈ?
ਸਾਰੇ ਬੰਦੇ ਘਰੋਂ ਚੱਕੇ ਹੈ ਜੀ ਉਹਨਾਂ ਨੇ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਅਸੀਂ ਸਾਰਿਆਂ ਨੂੰ ਦੇਖ ਲਵਾਂਗੇ।
ਅੱਛਾ ਜੀ।
ਸਾਰੇ ਬੰਦੇ ਚੱਕ ਕੇ, ਜਿਹੜੇ ਜਿਹੜੇ ਹੱਥ ਲੱਗੇ, ਉਹ ਚੱਕ ਕੇ ਲੈ ਕੇ ਗਏ ਹੈ ਜੀ।
ਅੱਛਾ, ਠੀਕ ਹੈ। ਤੇ ਹੁਣ ਅਗਲੀ ਕਾਰਵਾਈ ਕੀ ਕਰਨੀ ਹੈ?
ਹੁਣ ਅਗਲੀ ਕਾਰਵਾਈ ਇਹੀ ਹੈ ਵੀ ਸਾਡੇ ਨਾਲ ਤਾਂ ਇਨਸਾਫ ਕੀਤਾ ਜਾਵੇ ਜੀ।
ਅੱਛਾ ਜੀ।
ਸਾਨੂੰ ਹੋਰ ਕਿਸ ਕੋਈ ਚੀਜ਼ ਦੀ ਹੋਣੀ, ਸਾਡਾ ਨੁਕਸਾਨ ਹੋਇਆ ਜਾਨੀ ਮਾਨੀ, ਉਹ ਭਰਪਾਈ ਕੀਤੀ ਜਾਵੇ ਤੇ ਸਾਡਾ ਹੋਰ ਜੋ ਵੀ ਹੈਗਾ ਫੈਸਲਾ ਕੀਤਾ ਜਾਵੇ ਸਾਡਾ ਬਸ।
ਤੇ ਸੱਟਾਂ ਸੁੱਟਾਂ ਕਿਹਦੇ ਵੱਜੀਆਂ ਕਿ ਇਕੱਲਾ ਜਾਂ ਉਹ ਦੂਜਾ ਆਪਣਾ?
ਨਹੀਂ ਜੀ, ਮੇਰੀ ਮੰਮੀ ਦੇ ਸੱਟਾਂ ਵੱਜੀ, ਮੇਰੇ ਭਰਾ ਦੇ ਸੱਟਾਂ ਵੱਜੀਆਂ ਹੋਈਆਂ ਜੀ। ਉਹ ਸਿਵਲ ਹਸਪਤਾਲ 'ਚ ਦਾਖਲ ਹੈਗੀ ਹੈ ਜੀ।
ਅੱਛਾ, ਤੇ ਉਹ ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਸਰ, ਇਹ ਕੀ ਮਾਮਲਾ ਹੈ?
ਇਹ ਜਿਹੜੀ ਵੀਡੀਓ ਹੈ ਥਾਣਾ ਜਨ- ਕਨਾਲ ਕਲੋਨੀ ਦੇ ਏਰੀਆ, ਜਨਤਾ ਨਗਰ ਦਾ ਏਰੀਆ, ਤੇ ਇਸ ਦੇ ਵਿੱਚ ਜਿਹੜੇ ਇਹ ਇਹ ਲੜਕੇ ਹੈਗੇ ਆ, ਇਹ ਵਾਸੂਦੇਵ ਤੇ ਭਤੀਜੇ ਤੇ ਉਹਦੇ ਅਹ, ਜਿਹੜੇ ਭਤੀਜੇ ਦੇ ਦੋਸਤ ਹੈਗੇ ਆ, ਇਹਨਾਂ ਨੇ ਆਰਤੀ ਦੇਵੀ, ਜੋ ਵਾਸੂਦੇਵ ਦੀ ਗੁਆਂਢੀ ਹੈ, ਦੇ ਵਿੱਚ ਰਹਿੰਦੀ ਹੈ, ਉਹਦੇ ਘਰ ਦੇ ਉੱਪਰ ਇਹਨਾਂ ਨੇ ਅਟੈਕ ਕੀਤਾ ਹੈ। ਕਿਉਂਕਿ ਵਾਸੂਦੇਵ ਆਪਣੀ ਮਾਤਾ ਦੇ ਨਾਲ ਇੱਕ ਦੋ ਦਿਨ ਪਹਿਲਾਂ ਲੜਾਈ ਕੀਤੀ ਸੀ ਤੇ ਮਾਤਾ ਦੀ ਕੁੱਟਮਾਰ ਕਰਦਾ ਸੀਗਾ, ਤੇ ਆਰਤੀ ਦੇਵੀ ਨੇ ਉਹਦੇ ਵਿੱਚ ਜਿਹੜੀ ਇਹਨੇ ਵਾਸੂਦੇਵ ਨੂੰ ਰੋਕਿਆ ਸੀ ਵੀ ਆਪਣੀ ਮਾਤਾ ਦੀ ਕੁੱਟਮਾਰ ਨਾ ਕਰੇ। ਉਸੇ ਅਹ, ਰੰਜਿਸ਼ ਦੇ ਵਿੱਚ ਹੀ ਜਿਹੜੀ ਹੈਗੀ ਹੈ, ਇਹਨੇ ਆਪਣੇ ਵਾਸੂਦੇਵ ਨੇ ਆਪਣੇ ਭਤੀਜੇ ਦੇ ਨਾਲ ਮਿਲ ਕੇ ਜਿਹੜੀ ਹੈਗੀ ਹੈ ਉਹਦੇ ਘਰ ਦੇ ਉੱਪਰ ਅਟੈਕ ਕੀਤਾ ਤੇ ਉਹਦੇ ਘਰ ਦੀ ਜਿਹੜੀ ਹੈ ਭੰਨਤੋੜ ਕੀਤੀ ਹੈ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਬਣਦਾ ਐਕਸ਼ਨ ਲਿਆ ਜਾ ਰਿਹਾ ਹੈ ਤੇ ਜਲਦੀ ਹੀ ਜਿਹੜੇ ਸਾਰੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਨਾਲ ਹੀ ਇਹ ਮੈਸੇਜ ਦੇਣਾ ਚਾਹਾਂਗੇ ਕਿ ਕੋਈ ਵੀ ਬੰਦਾ ਜਿਹੜਾ ਵੀ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਦੇ ਨਾਲ ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿਆ ਜਾਊਗਾ।